ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਹੰਡਿਆਇਆ, ਬਰਨਾਲਾ ਇਹਨੂੰ ਜ਼ਿਲ੍ਹਾ ਪੈਂਦਾ ਤੇ ਬਰਨਾਲੇ ਦੇ ਬਿਲਕੁਲ ਨੇੜੇ ਹੀ ਇਹ ਪਿੰਡ ਰਹਿ ਜਾਂਦਾ ਹੈ। ਮਸ਼ਹੂਰ ਆ ਪੰਜਾਬ ਦੇ ਵਿੱਚ ਕਿਉਂਕਿ ਖੇਤੀਬਾੜੀ ਨਾਲ ਸੰਬੰਧਿਤ ਕਈ ਟੂਲ ਇੱਥੇ ਬਣਦੇ ਆ, ਜਿਹਦੇ ਚੋਂ ਟਰੈਕਟਰ ਜਾਂ ਕੰਬਾਈਨ ਵਗੈਰਾ ਤੁਸੀਂ ਬਹੁਤੇ ਵੀਰਾਂ ਨੇ ਨਾਮ ਸੁਣੇ ਹੋਣਗੇ। ਤੇ ਅੱਜ ਮੈਂ ਜਿਹੜੀ ਵੀਡੀਓ ਬਣਾ ਰਿਹਾ, ਇਹ ਭਰਾ ਵਪਾਰ ਦਾ ਕੰਮ ਕਰਦੇ, ਇਹਨਾਂ ਕੋਲ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ। ਇਹ ਖਾਸ ਵੀਡੀਓ ਜਰਸੀ ਨੂੰ ਪਸੰਦ ਕਰਨ ਵਾਲੇ ਭਰਾਵਾਂ ਲਈ ਹੈ, ਕਿਉਂਕਿ ਬਹੁਤ ਸਾਰੇ ਨਗ ਜਰਸੀ ਦੇ ਦਿਖਾਊਂਗਾ ਤੇ ਸਾਰੀਆਂ ਹੀ ਨਰੋਈਆਂ ਵਹਿੜਾਂ ਦਿਖਾਊਂਗਾ, ਮਤਲਬ ਕੋਈ ਵੀ ਨਰਮ ਜੀ ਵੱਛੀ ਨਹੀਂ ਹੈ ਦਿਸਦੀ ਇਹਨਾਂ ਦੇ ਵਿੱਚੋਂ। ਤੁਸੀਂ ਆਪਦੀ ਪਸੰਦ ਦਾ ਪਸ਼ੂ ਖਰੀਦੋਗੇ, ਤਸੱਲੀ ਕਰਨ ਦਾ ਤੁਹਾਡਾ ਹੱਕ ਹੈ, ਜ਼ਰੂਰ ਕਰਿਓ। ਸੋ ਆਓ ਬਾਈ ਜੀ ਹੋਰਾਂ ਤੋਂ ਜਾਣਕਾਰੀ ਲਈਏ, ਇੱਕ ਇੱਕ ਕਰਕੇ ਇਹ ਗਾਵਾਂ ਤੁਹਾਨੂੰ ਦਿਖਾਉਣੀਆਂ ਸ਼ੁਰੂ ਕਰ ਦਿਆਂਗੇ। ਬਾਹਰ ਤੋਰਾਂਗੇ ਤੇ ਤੁਸੀਂ ਇੱਕ ਵਾਰ ਤੁਰਦੇ ਪਸ਼ੂ ਨੂੰ ਦੇਖ ਲਓਗੇ, ਬਾਕੀ ਤਸੱਲੀ ਕਰਨ ਲਈ ਤੁਹਾਨੂੰ ਇੱਥੇ ਆਪ ਨੂੰ ਪਹੁੰਚਣਾ ਪਊਗਾ ਤੇ ਤੁਸੀਂ ਪਹੁੰਚ ਕੇ ਆਪਦੀ ਤਸੱਲੀ ਕਰਕੇ ਖਰੀਦ ਕੇ ਲੈ ਜਾਓਗੇ। ਆਓ ਮਿਲੀਏ ਬਾਈ ਨੂੰ, ਕਰਦੇ ਹਾਂ ਸ਼ੁਰੂਆਤ। ਦੋਸਤੋ, ਇੱਕ ਟੌਪ ਦੀ ਜਰਸੀ ਪਹਿਲੇ ਨੰਬਰ ਤੇ ਖੜੀ ਹੈ, ਉਸੇ ਤੋਂ ਫਿਰ ਆਪਾਂ ਅੱਗੇ ਹੋਰ ਨਗ ਤੁਹਾਨੂੰ ਤੋਰ ਕੇ ਦਿਖਾਵਾਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਆਪਣਾ ਦੱਸ ਦਿਓ ਬਾਈ।
ਨਾਮ ਬਾਈ ਭਵਨਪ੍ਰੀਤ ਸਿੰਘ ਆ, ਪਿੰਡ ਹੰਡਿਆਇਆ ਹੈਗਾ ਜੀ, ਜ਼ਿਲ੍ਹਾ ਬਰਨਾਲਾ ਗਾ।
ਠੀਕ ਹੈ। ਪਵਨਪ੍ਰੀਤ ਬਾਈ, ਵਪਾਰ ਕਰਦਿਆਂ ਨੂੰ ਕਿੰਨਾ ਕੁ ਟਾਈਮ ਹੋ ਗਿਆ?
ਬਾਈ ਪਹਿਲਾਂ ਦਾਦਾ ਜੀ ਕਰਦੇ ਸੀਗੇ, ਡੈਡੀ ਜੀ ਹੁਣੀ ਕਰਦੇ ਸੀਗੇ, ਵੀ ਪਸਤਾਨੀ ਕੰਮ ਹੀ ਆਪਣਾ।
ਤੀਜੀ ਪੀੜ੍ਹੀ ਹੋ ਗਈ। ਠੀਕ ਹੈ। ਅੱਛਾ ਬਾਈ, ਇੱਕ ਗੱਲ ਦੱਸੀ ਵੀ ਅੱਜ ਮੈਂ ਦੇਖ ਰਿਹਾ ਜਰਸੀ ਜ਼ਿਆਦਾ ਹੈ, ਜਰਸੀ ਜ਼ਿਆਦਾ ਹੁੰਦੀਆਂ ਕਿ HF ਵੀ ਆ ਜਾਂਦੀਆਂ ਸਾਰਾ?
ਹਾਂਜੀ ਬਾਈ ਜੀ। HF ਬਾਈ ਜ਼ਿਆਦਾ ਰਹਿੰਦੀਆਂ ਨੇ ਆਪਣੇ ਕੋਲ ਮਾਤਰਾ 'ਚ, 10 ਤੋਂ 15 20, ਸਿਆਲਾਂ 'ਚ ਆਪਣੇ ਕੋਲ 25 ਤੱਕ ਵੀ ਵਗ ਜਾਂਦੀਆਂ ਨੇ HF ਤਾਂ ਆਪਣੇ ਕੋਲੇ।
ਠੀਕ ਹੈ, ਠੀਕ ਹੈ, ਠੀਕ ਹੈ,
ਵੀ ਇਹ ਕੁਦਰਤੀ ਸਬੱਬੀ ਆਪਣੇ ਕੋਲ ਇਕੱਠੀਆਂ ਹੋਈਆਂ ਨਹੀਂ ਆ, ਕੋਈ ਇਹ ਐ ਨਹੀਂ ਵੀ ਇੱਕ ਦਿਨ ਜਾਂ ਦੋ ਦਿਨ, ਘੱਟ ਤੋਂ ਘੱਟ 10 ਦਿਨ ਲੱਗ ਗਏ ਇਹਨਾਂ ਵਹਿੜਾਂ ਨੂੰ ਇਕੱਠੀਆਂ ਕਰਦਿਆਂ ਨੂੰ।
ਠੀਕ ਹੈ। ਅੱਛਾ,
ਤੇ ਪਹਿਲਾਂ ਆਪਣੇ ਕੋਲੇ HF ਸੀਗੀਆਂ ਅੱਜ ਤੋਂ 7 8 ਦਿਨ ਪਹਿਲਾਂ, ਉਦੋਂ ਆਪਣੇ ਕੋਲੇ 15 HF ਵਹਿੜਾਂ ਟੌਪ ਟੌਪ ਦੀਆਂ।
ਠੀਕ ਹੈ, ਹਾਂ, ਠੀਕ ਹੈ।
ਤੇ
ਅੱਛਾ ਬਾਈ, ਅੱਜ ਸ਼ੁਰੂਆਤ ਕਰਾਂਗੇ, ਤੇਰੇ ਨਾਲ ਪਹਿਲੇ ਨੰਬਰ ਤੇ ਗਾਂ ਖੜੀ ਹੈ, ਇਹਦੇ ਤੋਂ ਡਿਟੇਲ ਇਹਦੀ ਪਹਿਲਾਂ ਦੱਸਦੀ, ਫਿਰ ਇਹਨੂੰ ਤੋਰਾਂਗੇ।
ਬਾਈ ਇਹ ਫਸਟ ਟਾਈਮ ਹੈਗੀ ਪਹਿਲਣ, ਤੇ ਮੂੰਹੋਂ ਚਾਰ ਦੰਦ ਹੈਗੀ, ਤੇ ਇਹਦੇ 1 ਤਰੀਕ ਨੂੰ ਦਿਨ ਪੂਰੇ ਨੇ, ਅੱਜ ਹੋ ਗਈ 16 17 ਤਰੀਕ, 1 ਤਰੀਕ ਨੂੰ ਇਹਦੇ ਦਿਨ ਪੂਰੇ ਨੇ ਜੀ, ਹਜੇ 14 ਦਿਨ ਪੈਂਡਿੰਗ ਪੈਣੇ ਜੀ।
ਠੀਕ ਹੈ, ਠੀਕ ਹੈ। 14 ਦਿਨ ਬਾਕੀ ਹੈ। ਰੇਟ ਕੀ ਰਹਿਣਾ ਬਈ ਇਹਦਾ?
ਰੇਟ ਬਾਈ ਜਿਹੜਾ ਮੁੱਲ ਕਰਾਉਣਾ ਬਾਈ ਜਗਜੀਤ, ਚਾਹੇ 1.5 ਕਰਾ ਲੇ ਚਾਹੇ 70 ਕਰਾ ਲੇ, 1,25,000 ਦੀ ਵੱਛੀ ਦੇਵਾਂਗੇ ਆਪਾਂ।
ਖੋਲੀ ਬਈ ਨੂੰ ਦੋਸਤੋ, 1,25,000 ਚ।
ਪ੍ਰੋਪਰ ਇਹਦਾ ਰਿਕਾਰਡ ਮਿਲੂ, ਗੱਲ ਕਹਿਣ ਦੀ ਨੀ ਗੀ, ਠੀਕ ਹੈ ਨਾ, ਵੀ ਅਗਰ ਇੱਕ ਕੋਲੋਂ ਕਹਿੰਦਾ ਕੋਲੋਂ ਜਿਹੜਾ ਮਰਜ਼ੀ ਕਹੀ ਚੱਲੇ, ਲੈ ਬੰਦੇ ਨਾਲ ਆਪਾਂ ਗੱਲ ਵੀ ਕਰਾ ਦਾਂਗੇ ਜਦੋਂ ਆਪਾਂ ਵੱਛੀ ਲਈਏ ਜੀ।
ਠੀਕ ਹੈ, ਸਹੀ, ਓਕੇ। ਖੋਲੀ ਬਈ, ਇਹਦਾ ਢਾਂਚਾ ਹੀ ਬੋਲੂਗਾ ਦੋਸਤੋ ਵੀ ਇਹ ਕਿੰਨੀ ਕੁ ਚੰਗੀ ਹੋ ਸਕਦੀ ਹੈ। ਵਜਨ ਦੇਖਿਓ, ਬਾਡੀ weight ਤੇ ਹੀ ਡਿਪੈਂਡ ਕਰਦਾ ਹੈ ਇੱਕ ਕੋਈ ਵੀ ਗਾਂ ਦੇ ਜ਼ਿਆਦਾ ਦੁੱਧ ਦੇਣ ਦੀ ਜਦੋਂ ਆਪਾਂ ਗੱਲ ਕਰਦੇ ਹਾਂ। ਟੌਪ ਦੀ ਜਰਸੀ, ਰੇਟ ਰੱਖਿਆ 1.25 ਲੱਖ ਰੁਪਇਆ। ਪਸੰਦ ਤੁਹਾਨੂੰ ਆ ਜਾਣੀ ਹੈ ਕਿਉਂਕਿ ਬਰੀਡ ਕੁਆਲਿਟੀ ਚੰਗੀ ਹੈ ਤੇ ਢਾਂਚਾ ਸੋਹਣਾ ਹੈ, ਮਜ਼ਬੂਤ ਫੁੱਲ ਹੈ, ਪੂਰਾ ਬਾਡੀ weight ਦਾ ਤੁਸੀਂ ਦੇਖੋ ਹੁਣ ਕਰਮ ਵਾਲੀ। ਬਾਈ ਇਹਦਾ ਗੋਲ ਗੇੜਾ ਇੱਕ ਹੋਰ ਕਢਾ ਦੀ, ਇਧਰੋਂ ਹੀ ਮੋੜ ਲਾ, ਇੱਧਰ ਨੂੰ ਲਿਆਈ ਬਾਅਦ ਚ। ਸੋ ਹਵਾਨੇ ਦੀ ਬਣਾਵਟ ਦੇਖੋ ਦੋਸਤੋ, ਫਿਟਿੰਗ ਵਾਲਾ ਅਡਰ, ਚਾਰੇ ਥਣ ਬਿਲਕੁਲ ਥੱਲੇ ਨੂੰ ਸਿੱਧੇ, ਕਿਤੇ ਵੀ ਕੋਈ ਮਿਕਸ ਅੰਗ ਨਹੀਂਗਾ। ਥਣ ਦਾ ਸਾਈਜ਼ ਤੁਸੀਂ ਦੇਖੋਗੇ ਜਿਵੇਂ ਜਰਸੀ ਤੇ HF ਦਾ ਥੋੜਾ ਪਤਲਾ ਥਣ ਹੁੰਦਾ ਉਸੇ ਤਰ੍ਹਾਂ।
ਠੰਡੀ ਕਹਿਣੀ ਕਾ ਬਾਈ, ਜਿੰਨੀ ਕੁ ਮਰਜ਼ੀ ਜਿੱਧਰ ਮਰਜ਼ੀ ਪਾਸੇ ਬੈਠੀ ਜਾਵੇ।
ਸਹੀ ਹੈ ਬਾਈ, ਲਿਆਈ ਵਾਪਸ। ਸੋ 1,25,000 ਚ ਤੁਹਾਨੂੰ ਇੱਕ ਬਹੁਤ ਸੋਹਣੀ ਜਰਸੀ ਅੱਜ ਦੇਖਣ ਨੂੰ ਮਿਲੂਗੀ। ਬਾਕੀ ਇਹਦੇ ਚੋਂ ਵੀ ਥੋੜਾ ਬਹੁਤ ਮਾਨ ਤਾਨ ਬਾਈ ਕਰੂਗਾ ਤੇ ਉਹਦੇ ਲਈ ਤੁਹਾਨੂੰ ਗੱਲਬਾਤ ਕਰਨੀ ਪੈਣੀ ਹੈ ਵੀਰ ਦੇ ਨਾਲ। ਬੰਨ ਦਿਓ ਬਾਈ ਇਹਨੂੰ। ਸੋ ਇਹ ਪਹਿਲੇ ਨੰਬਰ ਤੇ ਦੋਸਤੋ ਜਰਸੀ, ਰੰਗ ਵੀ ਉਹੀ ਜਿਹੜੇ ਜਰਸੀ ਦੀ ਮੰਗ ਹੈ। ਤੁਹਾਡੇ ਕੋਲ ਬਰੀਡਿੰਗ ਲਈ ਕੰਮ ਕਰਨਾ ਹੈ ਤਾਂ ਤੁਹਾਡੇ ਕੋਲ ਬੱਚੇ ਇਹਦੇ ਤੋਂ ਬਹੁਤ ਸੋਹਣੇ ਆ ਜਾਣੇ ਆ। ਆਪ ਵੀ ਕਿਤੋਂ ਖੁੰਝੀ ਦਿਸਦੀ ਨਹੀਂਗੀ। ਸੋ ਇਹ ਪਹਿਲੇ ਨੰਬਰ ਤੇ ਸੀ। 2 ਨੰਬਰ ਤੇ ਜਿਹੜੀ ਗਾਂ ਤੁਹਾਨੂੰ ਦਿਖਾਉਣੀ ਹੈ, ਇਹ ਵੀ ਜਰਸੀ ਹੈ, ਪਰ ਉਹਦਾ ਰੰਗ ਹੋਰ ਹੈ, ਥੋੜਾ ਡਿਫਰੈਂਟ ਹੈ ਦੂਜੀ ਨਾਲੋਂ। ਬਾਈ ਇਹ ਕਿੰਨਵਾਂ ਸੂਆ ਹੈ?
ਇਹ ਦੂਜਾ ਸੂਆ ਬਾਈ ਜਗਜੀਤ, ਪਲੂਨ ਇਹਨੇ ਮਾਲਕਾਂ ਨੇ ਦੱਸਣ ਅਨੁਸਾਰ 23 ਕਿਲੋ ਦਿੱਤਾਗਾ।
ਠੀਕ ਹੈ।
ਹਾਂ, ਦਿਨੇ ਇੱਕ ਹਫ਼ਤਾ ਪੈਂਡਿੰਗ ਪਿਆ ਜੀ।
ਦਿਨ ਕਿੰਨੇ ਲੈ ਸਕਦੀ ਹੈ ਬਾਈ? ਰੇਟ ਇਹਦਾ ਬਾਈ?
ਰੇਟ ਬਾਈ 1.20 ਦੀ ਦੇ ਦਾਂਗੇ ਬੈੜਾ।
ਖੋਲ ਲਾ ਬਾਈ। ਦੋਸਤੋ 19-21 ਫਰਕ ਹੀ ਹੈ, ਥੋੜਾ ਰੰਗ ਦਾ ਫਰਕ ਜ਼ਰੂਰ ਹੈਗਾ, ਪਰ ਜਿਹਨੂੰ ਦੂਜੇ ਸੂਏ ਪਸੰਦ ਹੈ ਤਾਂ ਉਹ ਇਹ ਗਾਂ ਖਰੀਦ ਸਕਦਾ। ਢਾਂਚਾ ਬੜਾ ਜ਼ਬਰਦਸਤ ਹੈ, ਇਹਦਾ ਵੀ ਫੁੱਲ ਬਾਡੀ weight ਹੈ। ਹਵਾਨਾ ਅੱਗੋਂ ਪਿੱਛੋਂ ਨੋਟ ਕਰ ਲਿਓ, ਨਰੋਏ ਪਸ਼ੂ ਨੇ ਦੁੱਧ ਦੇਣਾ ਹੁੰਦਾ ਤੇ ਉਹ ਤੁਹਾਨੂੰ ਇਹ ਵੀ ਫੁੱਲ ਨਰੋਈ ਨਜ਼ਰ ਆਉਂਦੀ ਹੋਣੀ ਹੈ। ਸੋ ਇਹਦਾ ਰੰਗ ਥੋੜਾ ਸਾਂਵਲੇ ਰੰਗ 'ਚ ਹੈ ਇਹ, ਪਰ ਸੋਹਣੀ ਵਹਿੜ ਹੈ। ਕੋਲ ਆਉਂਗੇ ਤਾਂ ਵੀ ਜਚੂਗੀ, ਇਹ ਨਹੀਂ ਗੱਲ ਵੀ ਕੱਲਾ ਤੁਹਾਨੂੰ ਵੀਡੀਓ ਤੇ ਗੱਲ ਕਹਿ ਰਹੇ ਆ ਤੁਹਾਨੂੰ ਆਇਆਂ ਨੂੰ ਓਪਰੀ ਲੱਗੂਗੀ ਕਿਸੇ ਗੱਲੋਂ, ਦਿਲ ਨੂੰ ਲੱਗਦੀ ਵਹਿੜ ਹੈ ਇਹ ਵੀ। ਬਹੁਤ ਵਧੀਆ ਬੱਚੇ ਪਿਓਰ ਜਰਸੀ ਦੇ ਪਾ ਦੂਗੀ। ਜੇ ਕੋਈ ਵੀਰ ਖਰੀਦਣਾ ਚਾਹੁੰਦਾ ਤਾਂ ਕੰਟੈਕਟ ਕਰ ਸਕਦੇ ਹੋ। 2 ਨੰਬਰ ਟਾਈਟਲ ਉੱਤੇ ਸਕਰੀਨ ਉੱਤੇ ਚੱਲਣਗੇ ਜਿਨ੍ਹਾਂ ਤੇ ਤੁਸੀਂ ਕਾਲ ਕਰਨੀ ਹੈ। ਕੰਨ ਗੋਲ ਹੈ ਦੋਸਤੋ, ਵਿੱਚੋਂ ਗੁਲਾਬੀ ਹੁੰਦਾ ਜਰਸੀ ਦਾ ਕੰਨ ਆਮ ਤੌਰ ਤੇ ਆਪਾਂ ਦੇਖਦੇ ਹਾਂ। ਇਹਦਾ ਤੁਸੀਂ ਥਣ ਦਾ ਸਾਈਜ਼ ਦੇਖੋਗੇ, ਉਹ ਵੀ ਹੱਥੀਂ ਚੁਆਈ ਵਾਲਾ। ਲੈ ਚਲੋ ਬਾਈ। ਸੋ ਇਹ 2 ਨੰਬਰ ਤੇ ਸੀ। ਸੋਹਣੀਆਂ ਦੋ ਵਹਿੜਾਂ ਤੁਹਾਨੂੰ ਦਿਖਾ, ਦੋਨੇ ਇਕੱਠੀਆਂ ਹੀ ਖਰੀਦ ਲਿਓ, ਮਾਨ ਤਾਨ ਵੱਧ ਕਰ ਦੇਣਗੇ ਬਾਈ ਹੋਰੀ। ਜਰਸੀ ਇਹਨਾਂ ਤੋਂ ਟੌਪ ਦੀ ਬਣ ਜਾਣੀ ਹੈ, ਇਹ ਨਹੀਂ ਗੱਲ ਵੀ ਕੋਈ ਕਹੂਗਾ ਵੀ ਤੁਸੀਂ ਛੋਟੀਆਂ ਜਰਸੀ ਖਰੀਦੀਆਂ, ਨਰੋਈਆਂ ਫੁੱਲ ਹੈ। ਇਹ ਤੋਂ ਅੱਗੇ ਇਹ ਤਾਂ ਬਾਈ ਸੂਈ ਵੀ ਹੈ ਮੇਰੇ ਖਿਆਲ ਚ।
ਇਹ ਬਾਈ ਕੱਲ ਸ਼ਾਮ ਸੂਈ ਆ, ਮਗਰ ਬੱਸੀ ਇਹਦੇ ਜੀ।
ਠੀਕ ਹੈ। ਸੂਆ ਕਿੰਨਵਾਂ ਹੋਊਗੀ?
ਸੂਆ ਬਾਈ ਮਾਲਕਾਂ ਨੇ ਦੂਜਾ ਜਾਂ ਤੀਜਾ ਮੰਨ ਕੇ ਲੈ ਲਈ ਜਿਹੜਾ ਵੀਰ ਲੈਣਾਗਾ, ਠੀਕ ਹੈ ਨਾ ਗੱਲ। ਤੇ ਵੀ ਦੁੱਧ ਮਾਲਕ ਨੇ ਆਪਾਂ ਨੂੰ ਦੱਸਿਆ ਵੀ ਕਹਿੰਦੇ 24 25 24 25 ਕਿਲੋ ਪਾਉਂਦੀ ਰਹੀ ਹੈ ਬੈੜਾ।
ਠੀਕ ਹੈ। ਅੱਛਾ ਬਾਈ, ਕੀ ਡਿਮਾਂਡ ਕਰਦੇ ਹੋ?
ਡਿਮਾਂਡ ਬਾਈ ਇਹਦੀ ਜਿਹੜਾ ਲੈਣਾ ਜਗਜੀਤ ਤੇ 82,000 ਦੀ ਵੈੜ ਦੇ ਦਾਂਗੇ ਆਪਾਂ ਜੀ।
82 ਦੀ ਤੋਰ ਦਈਏ ਬਾਈ। ਦੋਸਤੋ 82,000 ਦੀ ਮਿਲ ਜੂਗੀ। ਢਾਂਚਾ ਹਵਾਨਾ ਉਹ ਤੁਸੀਂ ਇਹਦਾ ਦੇਖ ਲਓ, ਬਾਕੀ ਜੋ ਚੀਜ਼ ਆ ਤੁਹਾਡੇ ਸਾਹਮਣੇ ਕਲੀਅਰ ਹੈ। ਸਿੰਗ ਦਾਗਣ ਤੋਂ ਬਾਅਦ ਚ ਫੋਟ ਫੁੱਟੀ ਹੁੰਦੀ, ਉਹ ਇੱਕ ਸਾਈਡ ਤੇ ਦਿਸਦੀ ਹੈ। ਹਵਾਨਾ ਅੱਗੋਂ ਪਿੱਛੋਂ ਚੰਗਾ ਹੈ। ਸਵੇਰ ਦਾ ਟਾਈਮ ਲਗਭਗ ਮੇਰੇ ਖਿਆਲ ਚ ਵੀ 11 ਵਜੇ ਦੇ ਆਸ-ਪਾਸ ਦੀ ਇਹ ਵੀਡੀਓ ਹੈ। ਹਵਾਨਾ ਅੱਗੋਂ ਪਿੱਛੋਂ ਤੁਸੀਂ ਇਹਦਾ ਦੇਖੋ, ਕਾਫੀ ਚੰਗਾ ਨਜ਼ਰ ਆਊਗਾ। ਫਿਟਿੰਗ ਵਾਲਾ ਹਵਾਨਾ ਹੈ। ਬੱਚਾ ਇਸ ਵਾਰ ਵੀ ਵੱਛੀ ਹੈ ਤੇ ਗਾਂਹ ਨੂੰ ਵੀ ਵੱਛੀਆਂ ਦੇਵੇ, ਇਹ ਵੀ ਤੁਹਾਡੇ ਕੋਲ ਚੰਗੇ ਪਸ਼ੂ ਤਿਆਰ ਕਰਕੇ ਦੇਊਗੀ ਜਰਸੀ ਦੇ।
ਹਾਂ, ਜਰਸੀ ਵਾਲੇ ਬਾਈ ਜਿਹੜੇ ਮਰਜ਼ੀ ਸੀਮਨ ਲਵਾ ਦੇ, ਬੱਚੇ ਚੰਗੇ ਪਾਊਗੀ।
ਸਹੀ ਹੈ। ਸੋ ਇਹਦਾ ਰੇਟ 82,000 ਬਾਈ ਨੇ ਰੱਖਿਆ।
ਸੋ ਇਹ ਦੋਸਤੋ 3 ਨੰਬਰ ਤੇ ਤੁਹਾਨੂੰ ਦਿਖਾ ਰਹੇ ਸੀ, 4 ਨੰਬਰ ਤੇ ਵੀ ਤੁਹਾਨੂੰ ਇੱਕ ਸੂਈ ਸਵਾਈ ਵੱਛੀ ਦਿਖਾਊਂਗਾ। ਜਿਹੜੀ 4 ਨੰਬਰ ਤੇ ਜਰਸੀ ਹੈ ਬਾਈ?
ਇਹ ਪਹਿਲਣ ਆ ਬਾਈ ਜਗਜੀਤ, ਤੇ ਮੂੰਹੋਂ ਦੁੱਗ ਦੇ ਦੰਦ ਕੱਢਦੀ ਹੈ ਵੱਛੀ।
ਅੱਛਾ, ਕਿੰਨੇ ਦਿਨ ਹੋ ਗਏ ਅੱਜ ਇਹਨੂੰ ਸੂਈ?
ਅੱਜ ਨੂੰ ਪੰਜਵਾਂ ਦਿਨ ਹੈਗਾ, 17 ਕਿਲੋ ਦੁੱਧ ਤਿਆਰ ਆ ਹੁਣ।
ਠੀਕ ਹੈ, ਕੀ ਰੇਟ ਰੱਖਦੇ ਹੋ ਬਾਈ ਇਹਦਾ?
ਰੇਟ ਬਾਈ ਇਹ 95 ਦੇ ਦਾਂਗੇ। ਜੇ ਆਪਣੇ ਕੋਲੇ ਕਰਮ ਵਾਲੀ ਰਹੇਗੀ, ਐ ਮੰਨ ਕੇ ਚੱਲ ਵੀ 23 24 ਕਿਲੋ 25 ਕਿਲੋ ਤੱਕ ਵੀ ਜਾ ਸਕਦੀ ਹੈਗੀ ਬੱਸੀ।
ਠੀਕ ਹੈ।
ਵੀ ਇੰਨੇ ਕੁ ਬਰੀਕ ਅੰਗ ਨੇ ਇਹਦੇ ਬੱਸੀ ਜੇ ਬਰੀਡ ਵਾਲੇ, ਤੇ ਮਗਰ ਵੀ ਬੱਸੀ ਬਹੁਤ ਸੋਹਣੀ ਹੈਗੀ।
ਠੀਕ ਹੈ। ਸੋ ਇਹਦੇ ਨਾਲ ਵੀ ਵੱਛੀ ਹੈ ਦੋਸਤੋ। ਲਿਆਈ ਬਾਈ। 95,000। ਦੋਂਦ ਵਾਲੇ ਦੰਦ ਬਾਈ ਜੀ ਦੱਸਦੇ ਆ ਵੀ ਇਹ ਕੱਢ ਰਹੀ ਹੈ ਹਜੇ ਦੰਦ, ਵੀਡੀਓ 'ਚ ਆਪਾਂ ਦੇਖ ਹੀ ਲੈਨੇ ਆ।
ਕਨਫਰਮ ਕਰਾਏ, ਕੱਢਦੀ ਵੀ ਹੈ ਬਾਈ।
ਠੀਕ ਹੈ ਬਾਈ, ਓਕੇ ਓਕੇ। ਸੋ ਦੰਦ ਦੋਸਤੋ ਇਹ ਹਜੇ ਚੱਕ ਹੀ ਰਹੀ ਹੈ। ਪਹਿਲਾ ਸੂਆ ਵੈੜ, 17 ਕਿਲੋ ਦੁੱਧ ਅੱਜ ਪੰਜਵੇਂ ਦਿਨ ਹੈਗਾ ਤੇ ਉਹ ਤੁਸੀਂ ਦੋ ਟਾਈਮ ਤਿੰਨ ਟਾਈਮ ਚੋ ਸਕਦੇ ਹੋ। ਜਿਹੜੇ ਅੱਜ ਦੇ ਟਾਈਮ 'ਚ ਵੀਰ ਨਵੇਂ ਹਾਣੀ ਵਪਾਰ ਕਰ ਰਹੇ ਆ, ਇਹ ਸਾਰਿਆਂ ਕੋਲ ਰਿਹਾਇਸ਼ ਦਾ ਪ੍ਰਬੰਧ ਹੁੰਦਾ ਹੈ। ਜੇ ਕੋਈ ਦੂਰ ਤੋਂ ਆਉਂਦਾ ਵੀਰ, ਇਹ ਕਮਰੇ ਇਦਾਂ ਦੇ ਇਹ ਭਰਾ ਤਿਆਰ ਕਰਕੇ ਰੱਖਦੇ ਆ, ਤੁਸੀਂ ਰੁੱਕ ਕੇ ਵੀ ਚੋ ਸਕਦੇ ਹੋ, ਤਸੱਲੀ ਕਰ ਸਕਦੇ ਹੋ। ਬਈ ਘੁਮਾ ਦੇ ਫੇਰ ਇੱਕ ਵਾਰ। ਸੋ ਇਹ ਪਹਿਲਣ ਵੈੜ, ਇਹਦੇ ਨਾਲ ਵੀ ਵੱਛੀ ਹੈ। ਇਹ 95,000 ਦੀ ਮਿਲੂ। ਜਿਹਨੂੰ ਸੂਈ ਸਵਾਈ ਪਸੰਦ ਆਉਂਦੀ ਹੈ ਤਾਂ ਤੁਸੀਂ ਇਹਦੇ ਬਾਰੇ ਸੋਚ ਸਕਦੇ ਹੋ। ਪੀ ਲੈਂਦੇ ਬਈ ਪਾਣੀ। ਢਾਂਚਾ ਇਹਦਾ ਵੀ ਦੇਖੋ ਦੋਸਤੋ, ਹਜੇ ਛੋਟੀ ਉਮਰ ਦੀ ਹੈ, ਦੋਂਦ ਵਾਲੇ ਦੰਦ ਹਜੇ ਚੱਕਦੀ ਹੈ, ਹਜੇ ਚੌਕੀ ਹੁੰਦੀ ਨਹੀਂ ਕਾਫੀ ਟਾਈਮ। ਤੇ ਦੋਂਦੀ ਦੋਂਦੀ ਦੀ ਹਾਈਟ ਦੇਖ ਲਓ ਜੇ ਕਿੰਨੀ ਕੁ ਕਰ ਜੂਗੀ, ਕਿਉਂਕਿ ਦੂਜਾ ਸੂਆ ਜਦੋਂ ਉਹਨੂੰ ਸੂਣਾ ਉਦੋਂ ਗਾਂ ਬਣਨਾ। ਅਗਾੜੀ ਕਾਫੀ ਚੰਗੀ ਹੈ, ਪਿਛਾਂਹ ਵੀ ਹਵਾਨਾ ਦੇਖ ਸਕਦੇ ਹੋ।
ਇੱਕ ਵੀਰ ਕੋਈ ਐ ਨਾ ਮੰਨ ਕੇ ਸੌਦਾ ਕਰੇ ਵੀ ਛੋਟੀਆਂ ਹੋਣਗੀਆਂ, ਠੀਕ ਹੈ ਨਾ।
ਮੈਂ ਇਹ ਗੱਲ ਪਹਿਲਾਂ ਹੀ ਤਾਂ ਹੀ ਐਡ ਕਰਤੀ ਸੀ। ਬਾਕੀ ਦੋਸਤੋ ਆ ਕੇ ਦੇਖੋ ਮੇਨ ਗੱਲ, ਤੇ ਦੂਜੀ ਗੱਲ ਤੁਹਾਨੂੰ ਸੋਹਣੀਆਂ ਵਹਿੜਾਂ ਦਿਖਾ ਰਹੇ ਆ ਤਾਂ ਹੀ ਇਹਨਾਂ ਬਾਰੇ ਬੋਲਣ ਨੂੰ ਜੀ।
ਕੱਲੇ ਕੱਲੇ ਜਾਨਵਰ ਦੀ ਆਪਣੇ ਕੋਲੇ ਡਿਟੇਲ ਆ ਗਈ ਬਾਈ।
ਠੀਕ ਹੈ, ਲਿਆਈ ਬਾਈ।
ਹਾਂ
ਸੋ ਇਹ ਦੋਸਤੋ ਤੁਸੀਂ 4 ਨੰਬਰ ਦੇ ਉੱਤੇ ਦੇਖ ਰਹੇ ਹੋ। ਲੈ ਚੱਲੀ। ਨਰੋਈਆਂ ਜਰਸੀ ਹੈ, ਕੱਦ ਕਾਠ ਵਾਲੀਆਂ ਜਰਸੀ ਵਹਿੜਾਂ ਹੈ, ਛੋਟੀਆਂ ਨਹੀਂ ਹੈ। ਸੋ ਇਹ ਤੁਹਾਨੂੰ 4 ਦਿਖਾ ਦਿਆਂ ਤੇ ਪੰਜਵੇਂ ਨੰਬਰ ਤੇ ਇੱਕ ਹੋਰ ਤੁਹਾਨੂੰ ਦਿਖਾਉਣਾ ਹੈ। ਪਵਨਪ੍ਰੀਤ ਬਾਈ, ਜਿਹੜੀ ਇਦੋਂ ਅੱਗੇ ਵਹਿੜ ਦਿਖਾ ਰਹੇ ਆ ਆਪਾਂ 5 ਨੰਬਰ ਦੇ ਉੱਤੇ ਹੈ।
ਇਹ ਵੀ ਬਾਈ ਦੋਂਦਾ ਬੱਚਾ ਹੈਗਾ, ਦੁੱਗ ਦੇ ਦੰਦ ਕੱਢਦੀ ਹੈ ਬੱਸੀ, HF ਦੇ ਪੇਟੋਂ ਹੋਈ ਵੀ ਹੈਗੀ।
ਠੀਕ ਹੈ। ਠੀਕ ਹੈ। ਠੀਕ ਹੈ।
ਤੇ ਪਹਿਲਾਂ ਨੇ ਮਾਂ ਨੇ 31 32 ਕਿਲੋ ਦਾ, ਦੂਜੇ ਸੂਏ ਨੇ 38 ਕਿਲੋ ਦਿੱਤੇ ਦੀ ਮਾਂ ਨੇ।
ਇਹਦੀ ਮਾਂ ਨੇ।
ਜੀ।
ਠੀਕ ਹੈ। ਅੱਛਾ, ਹੁਣ ਇਹ ਦਿਨ ਕਿੰਨੇ ਲਊਗੀ?
ਦਿਨ ਇਹਦੇ ਵੀ 1 ਤਰੀਕ ਨੂੰ ਬਾਈ ਪੂਰੇ ਹੁੰਦੇ ਨੇਗੇ, ਇਹਦੇ ਵੀ 14 ਦਿਨ ਪੈਂਡਿੰਗ ਪੈਣੇ ਬੱਸੀ ਦੀ।
14 ਦਿਨ ਪਏ ਆ। ਅੱਛਾ, ਇਹਦੀ ਡਿਮਾਂਡ ਕੀ ਰਹੂਗੀ ਬਾਈ?
ਡਿਮਾਂਡ ਬਾਈ ਇਹ ਦੇ ਦਾਂਗੇ 1,10,000 ਦੀ ਬੱਸੀ ਦੇਵਾਂਗੇ ਆਪਾਂ।
ਪਹਿਲਾਂ ਇਹਦੀ ਮਾੜੀ ਪੂਛ ਫੜੀ ਬਾਈ। ਦੋਸਤੋ ਹਵਾਨੇ ਦਾ ਰੁੱਖ ਦੇਖਿਓ, ਤੁਹਾਨੂੰ ਸਮਝ ਆਊਗੀ। ਢਿੱਲ ਪੈੜ ਦੀ ਹੈ ਇਹ
ਬਾਈ, ਜਮਾਂ ਠੰਡੀ ਹੈਗੀ, ਕੋਈ ਐ ਨਾ ਮੰਨ ਕੇ ਚੱਲੇ ਵੀ ਹਨਾ, ਜਾਨਵਰ ਆਪਣੇ ਸਾਰੇ ਠੰਡੇ ਨੇਗੇ, ਕੋਈ ਇੱਕ ਦੀ ਨਹੀਂ ਗੱਲ ਕਰਦੇ ਆਪਾਂ, ਸਾਰੇ ਠੰਡੇ ਨੇ।
ਸਹੀ ਹੈ। ਖੋਲੀ ਬਈ ਇਹਨੂੰ। ਰੈੱਡ ਐਂਡ ਵਾਈਟ ਦੋਸਤੋ ਇਹਦਾ ਰੰਗ ਹੈ, ਬਹੁਤ ਸੋਹਣੀ ਵੱਛੀ, ਵੱਖਰਾ ਰੰਗ ਸੋਹਣਾ ਲੱਗਦਾ, ਇਸੇ ਕਰਕੇ ਪਸੰਦ ਵੱਧ ਕਰਦੇ ਆ ਭਰਾ ਇਸ ਤਰ੍ਹਾਂ ਦੇ ਰੰਗ ਨੂੰ। ਤੁਸੀਂ ਇਸ ਵੈੜ ਨੂੰ ਦੇਖ ਸਕਦੇ ਹੋ, ਇਹ ਵੀ ਦੋਂਦ ਵਾਲੇ ਦੰਦ ਚੱਕਦੀ ਹੈ। ਸਹੀ ਹੈ ਬਾਈ, ਹਜੇ ਚੱਕਣੇ ਸ਼ੁਰੂ ਕੀਤੇ ਆ।
ਇਹ ਚੱਕਣੇ ਮਾੜੇ ਮਾੜੇ ਚੱਕੇ ਨੇ ਬਾਈ ਜੀ।
ਸੋ 14 ਦਿਨ ਬਾਕੀ ਹੈ ਸੂਣ ਚ, ਸੂਆ ਪਹਿਲਾ ਸੂਊਗੀ। ਕਰਮ ਵਾਲੀ ਦਾ ਢਾਂਚਾ ਦੇਖੋ, ਬਿਊਟੀ ਦੇਖੋ, ਮੈਂ ਪਹਿਲਾਂ ਜਿਵੇਂ ਦੱਸਿਆ ਵੀ ਵੱਖਰੀ ਚੀਜ਼ ਨੂੰ ਪਸੰਦ ਕੀਤਾ ਜਾਂਦਾ ਜਦੋਂ ਰੰਗ ਵੱਖਰਾ ਨਿਕਲਦਾ, ਤੇ ਇਹਦਾ ਵੀ ਰੰਗ ਵੱਖਰਾ ਹੈ, ਰੈੱਡ ਐਂਡ ਵਾਈਟ ਰੰਗ ਤੁਸੀਂ ਇਹਦਾ ਦੇਖੋ। ਥਣ ਬਿਲਕੁਲ ਥੱਲੇ ਨੂੰ ਸਿੱਧੇ, ਹਜੇ ਹਵਾਨੇ 'ਚ ਸਪੇਸ ਫੁੱਲ ਦਿਸਦੀ, ਹਾਲਾਂਕਿ ਪਹਿਲਣ ਪਸ਼ੂ ਹਵਾਨਾ ਪੱਟਣਾ ਹੀ ਸ਼ੁਰੂ ਕਰਦਾ, ਪਰ ਜੇ ਇੰਨੀ ਢਿੱਲ ਦਿਖਾ ਰਹੀ ਹੈ ਤਾਂ ਆਪਾਂ ਨੂੰ ਪਤਾ ਨੈਚੁਰਲੀ ਹੈ, ਇਹਨੇ ਬਹੁਤ ਤਿਆਰ ਹੋਣਾ ਹੈ। 1,10,000 'ਚ ਇੱਕ ਸੋਹਣੀ ਵੈੜ ਜਿਹੜਾ ਵੀਰ ਖਰੀਦਣਾ ਚਾਹਵੇ ਤਾਂ ਕੰਟੈਕਟ ਕਰ ਲਿਓ ਤੁਸੀਂ ਬਾਈ ਨਾਲ। ਨੰਬਰ 2 ਮੈਂ ਜਿਵੇਂ ਦੱਸਿਆ ਸਕਰੀਨ ਉੱਤੇ ਚੱਲਣਗੇ, ਇੱਕ ਚੱਲਦਾ ਦੋ ਚੱਲਦੇ, ਉੱਤੇ ਤੁਸੀਂ ਕਾਲ ਕਰ ਲਓਗੇ। ਬਹੁਤ ਸੋਹਣੀ ਵੈੜ। ਸੋ ਇਹ ਦੋਸਤੋ ਤੁਹਾਨੂੰ ਦਿਖਾ ਰਹੇ ਸੀਗੇ 5 ਨੰਬਰ ਦੇ ਉੱਤੇ। ਇਹ ਤੋਂ ਬਾਅਦ ਚ ਦੋ ਵੈੜਾਂ ਤੁਹਾਨੂੰ ਹੋਰ ਸੂਈਆਂ ਸਵਾਈਆਂ ਦਿਖਾ ਦੂੰਗਾ। ਨਗ ਅੱਜ ਜਿੰਨੇ ਵੀ ਦਿਖਾਊਂਗਾ ਟੌਪ ਦੀਆਂ ਹੀ ਦਿਖਾਉਣੀਆਂ ਤੁਹਾਨੂੰ ਵੈੜਾਂ। ਬਾਈ ਕੋਲੋਂ ਪਹਿਲੀ ਵੀਡੀਓ ਹੈ ਤੇ ਪਹਿਲੀ ਵੀਡੀਓ 'ਚ ਤੁਹਾਡਾ ਮਨ ਖੁਸ਼ ਹੋਊਗਾ ਇਸ ਭਰਾ ਕੋਲ ਜਿਹੜੇ ਪਸ਼ੂ ਤੁਹਾਨੂੰ ਅੱਜ ਦਿਸ ਰਹੇ ਆ। ਇਹ ਤੋਂ ਅੱਗੇ ਬਾਈ ਜਿਹੜੀ ਬਲੈਕ ਰੰਗ ਵਾਲੀ ਵੈੜ ਹੈ, ਇਹਨੂੰ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਬਾਈ ਅੱਜ ਤੀਜਾ ਦਿਨ ਆ ਬਾਈ ਜਗਜੀਤ।
ਠੀਕ ਹੈ।
ਦੋ ਦੰਦ ਇਹ ਵੀ ਕੱਢਦੀ ਐ ਵੱਛੀ, ਦੋਂਦੀ ਹੋਈ ਹੈਗੀ।
ਠੀਕ ਹੈ।
ਤੇ ਵੀ ਹਾਈਟ ਦਾ ਵੀਰ ਕੋਈ ਆਈਡੀਆ ਲਾ ਲੇ ਵੀ ਕਿੱਡੀ ਵੱਛੀ ਹੋਊ।
ਸਹੀ, ਫੁੱਲ ਹਾਈਟ ਦੋਸਤੋ, ਫੁੱਲ ਲੰਬਾਈ ਹੈ। ਬਾਈ ਬੱਚਾ ਦਿੱਤਾ ਇਹਨੇ।
ਮਗਰ ਬੱਸਾ ਹੈਗਾ ਜੀ ਇਹਦੇ।
ਠੀਕ ਹੈ, ਰੇਟ ਕੀ ਰਹੂਗਾ ਬਾਈ?
ਰੇਟ ਬਾਈ ਇਹ ਵੀ 1.20 ਦੀ ਵੱਛੀ ਦੇ ਦਾਂਗੇ ਆਪਾਂ ਜੀ।
1.20 ਦੀ। ਖੋਲੀ ਬਾਈ।
ਠੰਡੀ ਇੰਨੀ ਕਿ ਵੀ ਕਰਮ ਵਾਲੀ ਵੀ ਕੋਈ ਉਹ ਨਹੀਂ, ਤੇ ਬਿਨ ਨਿਆਣੇ ਤੇ ਚੋਈ ਚੱਲੇ ਤਾਂ ਵੀ ਕੋਈ ਦਿੱਕਤ ਨਹੀਂ ਗੀ।
ਸਹੀ, ਤੋਰ ਦੇ ਬਾਈ। ਦੋਸਤੋ ਇਹ ਵੀ ਦੋਂਦੀ ਵੱਛੀ, ਠੰਡੀ ਸੀਲ ਹੈ, ਚੋ ਕੇ ਤੁਸੀਂ ਦੇਖ ਸਕਦੇ ਹੋ। ਕੱਟ ਵਾਲਾ ਫਿਟਿੰਗ ਵਾਲਾ ਹਵਾਨਾ ਹੈ, ਹਾਈਟ ਲੈਂਥ ਫੁੱਲ ਹੈ, ਥਣ ਹੱਥੀਂ ਚੁਆਈ ਵਾਲੇ ਸੋਹਣੇ ਆ, ਗਰਮੀ ਇਹ ਘੱਟ ਮਨਾਊਗੀ। ਢਾਂਚਾ ਤੁਸੀਂ ਇਹਦਾ ਵੀਡੀਓ 'ਚੋਂ ਦੇਖ ਲਓ, ਫੁੱਲ ਉੱਚੀ ਲੰਬੀ, ਇਹ ਵੀ ਬਹੁਤ ਤਕੜੀ ਗਾਂ ਨੇ ਬਣਨਾ। 1,20,000 ਰੁਪਏ ਰੇਟ ਬਾਈ ਨੇ ਇਹਦਾ ਬੋਲਿਆ। ਬਾਕੀ ਇਹ ਇੱਕ ਵਾਰ ਡਿਮਾਂਡ ਹੈ, ਥੋੜਾ ਬਹੁਤਾ ਮਾਨਤਾਨ ਹੋ ਜਾਂਦਾ ਹੁੰਦਾ। ਵੈਸੇ ਪਹਿਲੀ ਵੀਡੀਓ ਆ ਤਾਂ ਬਾਈ ਨੂੰ ਇਹ ਕਿਹਾ ਸੀ ਵੀ ਆਪਾਂ ਰੇਟ ਉਹੀ ਰੱਖਾਂਗੇ ਜਿਹਦੇ 'ਚ ਆਪਾਂ ਪਸ਼ੂ ਸੇਲ ਕਰਨੇ ਆ। ਘਟਦਾ ਬਾਈ ਕਿੰਨਾ ਕੁ ਇਹਨਾਂ 'ਚੋਂ, ਮਾਨਤਾਨ ਤੁਹਾਡਾ ਕਿੰਨਾ ਕੁ ਹੁੰਦਾ, ਉਹ ਤੁਸੀਂ ਜਦੋਂ ਗੱਲ ਕਰੋਗੇ ਵੀਰ ਨਾਲ ਉਦੋਂ ਤੁਹਾਨੂੰ ਪਤਾ ਲੱਗ ਜੂਗਾ। ਲਿਆ ਵੀਰੇ ਵਾਪਸ। ਸੋ ਇਹ ਵੀ ਇੱਕ ਸੋਹਣੀ ਵੈੜ ਆ ਦੋਸਤੋ, ਜਿਹਨੂੰ HF ਜਾਂ HF ਦੇ ਨਾਲ ਥੋੜੀ ਬਹੁਤ ਕ੍ਰੋਸ ਅੰਗ ਪਸੰਦ ਆਉਂਦੇ ਆ ਤਾਂ ਉਹਨਾਂ ਵਾਸਤੇ ਇਹ ਵੈੜ ਬਹੁਤ ਚੰਗੀ ਹੈ।
ਰਾਜੂ ਗੁਲਾਬ ਪਾਣੀ ਦੇ ਭਰਾ ਕੇ ਲਈ ਆ।
ਕਟਿੰਗ ਵਾਲਾ ਹਵਾਨਾ ਦੱਸੋ, ਬਿਲਕੁਲ ਵਿਚਾਲਿਓਂ ਕੱਟ ਤੁਹਾਨੂੰ ਨਜ਼ਰ ਆਊਗਾ। ਚਾਰੇ ਥਣ ਇੱਕੋ ਜਿਹੇ ਸੋਹਣੇ ਆ। ਲਾਸਟ ਉੱਤੇ ਇੱਕ ਹੋਰ ਤੁਹਾਨੂੰ ਗੱਭਣ ਗਾਂ ਦਿਖਾਉਣਾ ਦੋਸਤੋ। ਬਾਈ ਕੀ ਡਿਟੇਲ ਹੈ ਇਸ ਗਾਂ ਦੀ?
ਡਿਟੇਲ ਬਾਈ ਇਹ ਦੂਜਾ ਸੂਆ ਸੂੰਦੀ ਹੈਗੀ ਇਹ ਵੀ, ਤੇ ਮੰਨ ਕੇ ਚੱਲ ਵੀ ਮਾਲਕਾਂ ਨੇ ਦੱਸਣ ਨੂੰ ਸਾਰਾ 26 27 26 27 ਕਿਲੋ ਕਹਿੰਦਾ ਵੀ ਐ ਦੁੱਧ ਚੋਇਆ ਹੋਇਆ ਸਾਡਾ ਪਹਿਲਣ ਦਾ।
ਠੀਕ ਹੈ, ਦਿਨ ਹਜੇ ਕਿੰਨੇ ਲੈ ਜੂ?
ਹਾਂ, ਦਿਨ ਇਹ ਇਹਦੇ 5 ਦਿਨ ਪੈਂਡਿੰਗ ਪੈਣੇ ਜੀ ਮੈਡਮ ਦੇ, ਹਜੇ 5 ਦਿਨ ਬਾਕੀ ਪਏ।
5 ਦਿਨ ਬਾਕੀ ਹੈ। ਇਹਦਾ ਰੇਟ ਕੀ ਰਹੂਗਾ ਬਾਈ?
ਰੇਟ ਬਾਈ ਜਿਹੜਾ ਲੈਣ ਦੇਣਾਗਾ ਫਿਰ ਜਿੰਨਾ ਮਰਜ਼ੀ 95,000 ਦੀ ਜੱਸ ਤੈਨੂੰ ਉਹਦੀ ਦੇਣੀ ਆ।
ਖੋਲ ਲਾ ਬਾਈ। ਦੋਸਤੋ 95,000 ਚ ਯੈਸ ਔਰ ਨੋ। ਮੈਂ ਇਹ ਮੰਨੂਗਾ ਲਾਸਟ ਉੱਤੇ ਗਾਂ ਦਿਖਾ ਰਿਹਾ ਤੇ ਪਰ ਇਸ ਭਾਅ ਦੇ ਵਿੱਚ ਥਣ ਹਵਾਨੇ ਵਾਲੇ ਪੱਖ ਤੋਂ ਵੀ ਤੁਹਾਨੂੰ ਪਸੰਦ ਆ ਜਾਣੀ ਹੈ ਤੇ ਢਾਂਚਾ ਵੀ ਦੇਖਿਓ।
ਜਰਸੀ ਸੀਮਨ ਲਵਾ ਲਓਗੇ, ਜਰਸੀ ਦੇ ਬੱਚੇ ਪਾ ਦੂਗੀ। HF ਲਵਾ ਲਓਗੇ ਤਾਂ HF ਦੀਆਂ ਵਹਿੜਾਂ ਇਹ ਤੋਂ ਲੈ ਸਕਦੇ ਹੋ। ਥਣ ਹੱਥੀਂ ਚੁਆਈ ਵਾਲਾ ਰਹੂਗਾ, ਤੁਹਾਡੇ ਸਾਹਮਣੇ ਆ ਥਣ ਦਾ ਸਾਈਜ਼। ਖਾਸ ਗੱਲ ਗੋਕੇ ਦੇ ਵਿੱਚ ਜਾਂ ਭਾਵੇਂ ਉਹ ਮੱਝ ਆ ਚਾਹੇ ਗਾਂ, ਦੁੱਧ ਵਾਲੇ ਪੱਖ ਤੋਂ ਉਹਦਾ ਮਗਰੋਂ ਢਾਂਚੇ ਦੀ ਚੌੜਾਈ ਬਹੁਤ ਜ਼ਰੂਰੀ ਹੈ ਤੇ ਤੁਹਾਨੂੰ ਇਹਦਾ ਢਾਂਚਾ ਚੌੜਾ ਕਾਫੀ ਨਜ਼ਰ ਆਊਗਾ। ਚੰਗਾ ਦੁੱਧ ਬਾਈ ਦੱਸਦਾ ਪਿਛਲੇ ਸੂਏ 'ਚ ਇਹਨੇ ਪਾਇਆ ਮਾਲਕਾਂ ਦੇ ਦੱਸਣ ਮੁਤਾਬਕ। ਤੁਸੀਂ ਕਿੰਨਾ ਚੋਲੋਗੇ ਤੁਹਾਡੀ ਸੇਵਾ ਹੈ, ਪਰ ਢਾਂਚਾ ਦੱਸਦਾ ਗਾਂ ਦਾ ਵੀ ਇਹ ਦੁੱਧ ਸੋਹਣਾ ਪਾਊ।
ਇੱਕ ਤਰ੍ਹਾਂ ਦੀ ਬਾਈ ਜਗਜੀਤ ਮੱਝ ਹੀ ਹੈਗੀ। ਐ ਮੰਨ ਕੇ ਚੱਲ ਵੀ ਜਿਹੜੇ ਡੈਰੀ ਵਾਲੇ ਵੀਰ ਨੇਗੀਆਂ ਉਹਨਾਂ ਲਈ ਬੈਸਟ ਆਪਸ਼ਨ ਹੈਗੀ।
ਸੋ
ਐ ਮੰਨ ਕੇ ਚੱਲ ਵੀ ਜਿਵੇਂ ਪੰਜ ਮਹੀਆਂ ਲਾ ਕੇ ਵਿੱਚ ਇੱਕ ਗਾਂ ਲਾਤੀ, ਵੀ ਦੁੱਧ ਚੰਗਾ ਵੀ ਜਿਵੇਂ ਮਰਜ਼ੀ ਪਾਈ ਚੱਲੇ।
ਸਹੀ ਹੈ। ਸੋ ਦੁੱਧ
ਹਾਂ, ਦੁੱਧ ਤੋਂ ਵੀ ਫੈਟ ਨਾਲ ਗਰਮੀ ਘੱਟ ਮਨਾਊਗੀ।
ਲਿਆਈ ਬਾਈ ਕਮਾਲ ਹੈ। ਸੋ ਇਹ ਵੀ ਗਾਂ ਤੁਸੀਂ ਦੇਖੋ, ਬਹੁਤ ਸੋਹਣਾ ਥਣ ਦਾ ਸਾਈਜ਼ ਦੱਸੋ, ਇਹਦਾ ਢਾਂਚਾ ਵੀ ਬਹੁਤ ਸੋਹਣਾ। ਦੋਨੀ ਪਾਸੇ ਬੈਠ ਕੇ ਜਿਹੜਾ ਮਰਜ਼ੀ ਚੋਈ ਜਾਇਓ, ਇਦਾਂ ਦਾ ਥਣ ਹਵਾਨਾ ਇਹਦਾ। ਲਿਆਓ ਵੀਰੇ ਵਾਪਸ। ਸੋ ਇਹ ਲਾਸਟ ਉੱਤੇ ਤੁਹਾਨੂੰ ਦਿਖਾ ਰਿਹਾ ਤੇ ਮੈਂ ਸਾਰੇ ਹੀ ਪਸ਼ੂ ਤੁਹਾਨੂੰ ਅੱਜ ਬਾਈ ਕੋਲ ਜਿਹੜੇ ਸੀਗੇ ਦਿਖਾਤੇ ਐ। ਰੇਟ ਵੀਡੀਓ ਦੇ ਵਿੱਚ ਕੀਤੇ ਅਸੀਂ ਤੇ ਤੁਹਾਨੂੰ ਆਸ ਹੈ ਵੀ ਇਹ ਪਸ਼ੂ ਤੇ ਇਹਨਾਂ ਦੀ ਡਿਮਾਂਡ ਜਿਹੜੀ ਬਾਈ ਹੋਰਾਂ ਨੇ ਰੱਖੀ ਉਹ ਵਾਜਬ ਨਜ਼ਰ ਆਊਗੀ। ਪਸ਼ੂ ਸੋਹਣੇ ਆ, ਬਾਕੀ ਆ ਕੇ ਤੁਸੀਂ ਫਾਈਨਲ ਕਰ ਲਿਓ ਜਿਹੜਾ ਨਾ ਖਰੀਦਣਾ ਚਾਹੁੰਦੇ ਹੋ। ਤਸੱਲੀ ਕਰਨ ਦਾ ਹੱਕ ਹੈ। ਪਹਿਲੀ ਵੀਡੀਓ ਸੀ, ਸੋਹਣੀਆਂ ਗਾਵਾਂ ਬਾਈ ਕੋਲ, ਕੁਛ ਸੂਈਆਂ ਸਵਾਈਆਂ ਤੇ ਕੁਛ ਗੱਭਣ ਗਾਵਾਂ। ਤੁਸੀਂ ਦੇਖ ਕੇ ਖਰੀਦਿਓ ਜਿਹੜਾ ਤੁਹਾਡਾ ਦਿਲ ਨੂੰ ਚੰਗਾ ਲੱਗਣ ਵਾਲਾ ਪਸ਼ੂ ਜਿਹੜਾ ਤੁਹਾਨੂੰ ਲੱਗਦਾ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ। ਆਪਾਂ।